ਰਾਧੇ ਰਾਧੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਗੁਰਦੇਵ ਸਿੰਘ ਤੇ ਜੀਤ ਕੌਰ ਦੇ ਦੋ ਪੁੱਤਰ ਹਨ। ਗੁਰਦੇਵ ਸਿੰਘ ਨੂੰ ਜੱਦੀ ਪੁਸ਼ਤੀ ਜ਼ਮੀਨ ਇੱਕ ਕਿੱਲਾ ਹੀ ਆਉਂਦੀ ਸੀ, ਪਰ ਗੁਰਦੇਵ ਸਿੰਘ ਮਿਹਨਤੀ ਸੀ ਤੇ ਜੀਤ ਕੌਰ ਉਸ ਤੋਂ ਜ਼ਿਆਦਾ ਮਿਹਨਤ ਕਰਦੀ। ਘਰ ਦੇ ਕੰਮਾਂ ਤੋਂ ਇਲਾਵਾ ਉਹ ਲੋਕਾਂ ਦੇ ਕੱਪੜੇ ਸਿਉਂਦੀ, ਕਢਾਈ, ਸਿਲਾਈ, ਦਰੀਆਂ ਬੁਣਦੀ, ਇੱਦਾਂ ਦੇ ਉਹ ਸਾਰੇ ਕੰਮ ਕਰਦੀ। ਕਦੇ ਵੀ ਵਿਹਲੀ ਨਹੀਂ ਸੀ ਬੈਠਦੀ। ਦੋਨਾਂ ਜੀਆਂ ਨੇ ਇੰਨੀ ਮਿਹਨਤ ਕੀਤੀ ਕਿ ਗੁਰਦੇਵ ਸਿੰਘ ਨੇ ਇੱਕ ਕਿੱਲੇ ਤੋਂ ਛੇ ਕਿੱਲੇ ਜ਼ਮੀਨ ਬਣਾ ਲਈ। ਉਹਨਾਂ ਨੇ ਆਪਣੇ ਪੁੱਤਾਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਇਆ, ਪਰ ਜੀਤ ਕੌਰ ਦਸ ਪੜ੍ਹੀ ਸੀ। ਉਹ ਆਪਣੇ ਬੱਚਿਆਂ ਨੂੰ ਸਕੂਲੋਂ ਆਉਣ ਤੋਂ ਬਾਅਦ ਘਰੇ ਵੀ ਪੜ੍ਹਾਉਂਦੀ। ਇਸ ਕਰਕੇ ਉਹਦੇ ਬੱਚੇ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨਿਕਲੇ। ਉਹ ਆਪਣੇ ਬੱਚਿਆਂ ਨੂੰ ਹਮੇਸ਼ਾ ਇਹੀ ਸਿੱਖਿਆ ਦਿੰਦੇ ਕਿ ਪੁੱਤ, ਇੱਕ ਵਾਰ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਓ। ਤੁਸੀਂ ਆਪਣੇ ਪੈਰਾਂ ਸਿਰ ਹੋ ਗਏ, ਅਸੀਂ ਆਪਣੀ ਜ਼ਿੰਦਗੀ ਵਿੱਚ ਟੈਨਸ਼ਨਾਂ ਤੋਂ ਮੁਕਤ ਹੋ ਜਾਵਾਂਗੇ। ਜੀਤ ਕੌਰ ਤੇ ਗੁਰਦੇਵ ਸਿੰਘ ਦੇ ਬੱਚੇ ਵਧੀਆ ਪੜ੍ਹ ਲਿਖ ਕੇ ਵਧੀਆ ਨੌਕਰੀਆਂ 'ਤੇ ਲੱਗ ਜਾਂਦੇ ਹਨ। ਪੁੱਤ ਵਧੀਆ ਕਮਾਉਣ ਲੱਗੇ ਤਾਂ ਗੁਰਦੇਵ ਸਿੰਘ ਖੇਤੀਬਾੜੀ ਦਾ ਕੰਮ ਛੱਡ ਦਿੰਦਾ ਤੇ ਜ਼ਮੀਨ ਠੇਕੇ 'ਤੇ ਦੇ ਦਿੰਦਾ। ਬੜੀ ਧੂਮ-ਧਾਮ ਨਾਲ ਮੁੰਡਿਆਂ ਦਾ ਵਿਆਹ ਕਰਦਾ। ਨੂੰਹਾਂ ਵੀ ਪੜ੍ਹੀਆਂ ਲਿਖੀਆਂ ਆਉਂਦੀਆਂ ਨੇ, ਉਹ ਵੀ ਨੌਕਰੀ ਕਰਦੀਆਂ ਸੀ। ਹੌਲੀ-ਹੌਲੀ ਗੁਰਦੇਵ ਸਿੰਘ ਦੇ ਪੁੱਤਰ ਕਹਿਣ ਲੱਗੇ, ਬਾਪੂ ਜੀ, ਅਸੀਂ ਪਿੰਡ 'ਚ ਨਹੀਂ ਰਹਿਣਾ, ਆਪਾਂ ਸ਼ਹਿਰ 'ਚ ਰਹਿੰਦੇ ਹਾਂ, ਉੱਥੋਂ ਸਾਨੂੰ ਕੰਮ 'ਤੇ ਜਾਣਾ ਵੀ ਆਸਾਨ ਹੋ ਜਾਊ। ਪਰ ਗੁਰਦੇਵ ਸਿੰਘ ਕਹਿਣ ਲੱਗਾ, ਮੇਰਾ ਪਿੰਡ ਬਿਨਾਂ ਜੀਅ ਨਹੀਂ ਲੱਗਦਾ, ਮੈਂ ਸ਼ਹਿਰ 'ਚ ਨਹੀਂ ਰਹਿ ਸਕਦਾ, ਤੁਸੀਂ ਆਪਣੀ ਮਰਜ਼ੀ ਕਰ ਲਵੋ। ਗੁਰਦੇਵ ਸਿੰਘ ਆਪਣੇ ਪੁੱਤਰਾਂ ਨੂੰ ਸ਼ਹਿਰ ਵਿੱਚ ਕੋਠੀ ਲੈ ਕੇ ਦੇ ਦਿੰਦਾ ਹੈ। ਜੀਤ ਕੌਰ ਬਹੁਤ ਰੋਕਦੀ ਹੈ ਕਿ ਜਿਹੜੇ ਚਾਰ ਪੈਸੇ ਆਪਣੇ ਕੋਲ ਨੇ ਉਹ ਰੱਖ ਲਓ, ਜੇ ਆਪਾਂ ਅੱਜ ਸਾਰੇ ਪੈਸੇ ਲਾ ਦਿੱਤੇ ਤਾਂ ਆਪਣੇ ਬੁਢਾਪੇ ਵਿੱਚ ਆਪਣੇ ਪੁੱਤ ਨੂੰ ਪਤਾ ਨਹੀਂ ਆਪਣੇ 'ਤੇ ਪੈਸੇ ਲਾਉਣਗੇ ਕਿ ਨਹੀਂ। ਨੂੰਹਾਂ ਪੁੱਤ ਸਾਰੇ ਨੌਕਰੀ ਕਰਦੇ ਨੇ, ਆਪਣੀ ਕੋਠੀ ਉਹ ਆਪੇ ਬਣਾ ਲੈਣਗੇ। ਗੁਰਦੇਵ ਸਿੰਘ ਕਹਿੰਦਾ, ਕਮਲੀਏ, ਹਰੇਕ ਬਜ਼ੁਰਗ ਦੀ ਅਸਲੀ ਜਾਇਦਾਦ ਨੂੰਹਾਂ ਪੁੱਤ ਹੁੰਦੇ ਨੇ। ਜੇ ਅੱਜ ਆਪਾਂ ਆਪਣੇ ਨੂੰਹਾਂ ਪੁੱਤਾਂ ਲਈ ਇੰਨਾ ਕੀਤਾ ਤਾਂ ਉਹ ਵੀ ਸਾਡਾ ਜ਼ਰੂਰ ਕਰਨਗੇ। ਕੋਈ ਗੱਲ ਨਹੀਂ, ਬੁਢਾਪਾ ਜਦੋਂ ਆਊਗਾ ਦੇਖਾਂਗੇ, ਲੋੜ ਪਊਗੀ ਆਪੇ ਨੂੰਹਾਂ ਪੁੱਤ ਲਾਉਣਗੇ। ਵਧੀਆ ਪੜ੍ਹਾ ਲਿਖਾ ਕੇ ਨੌਕਰੀ 'ਤੇ ਲਾਏ ਨੇ, ਇਵੇਂ ਥੋੜ੍ਹਾ ਕਿ ਆਪਣਾ ਇਲਾਜ ਨਹੀਂ ਕਰਾਉਣਗੇ ਜਾਂ ਆਪਣੇ 'ਤੇ ਪੈਸੇ ਨਹੀਂ ਲਾਉਣਗੇ। ਜੀਤ ਕੌਰ ਕਹਿ ਦਿੰਦੀ ਹੈ, ਤੁਹਾਨੂੰ ਪਤਾ ਨਹੀਂ, ਪੈਸਾ ਬੰਦੇ ਦੀ ਮੱਤ ਮਾਰ ਦਿੰਦਾ, ਇਹ ਨਹੀਂ ਪਤਾ ਲੱਗਦਾ ਕਿ ਬੱਚੇ ਕਦੋਂ ਬਦਲ ਜਾਣ। ਗੁਰਦੇਵ ਸਿੰਘ ਕਹਿਣ ਲੱਗਾ, ਤੈਨੂੰ ਆਪਣੀ ਪਰਵਰਿਸ਼ 'ਤੇ ਭਰੋਸਾ ਨਹੀਂ? ਮੈਨੂੰ ਆਪਣੀ ਪਰਵਰਿਸ਼ 'ਤੇ ਤਾਂ ਭਰੋਸਾ ਹੈ, ਪਰ ਮੈਨੂੰ ਦੁਨੀਆ ਤੇ ਜ਼ਮਾਨੇ 'ਤੇ ਭਰੋਸਾ ਨਹੀਂ। ਜਿਹੋ ਜਿਹਾ ਸਮਾਂ ਚੱਲ ਰਿਹਾ, ਕੋਈ ਪਤਾ ਨਹੀਂ ਬੰਦੇ ਦਾ ਮਨ ਕਦੋਂ ਬਦਲ ਜਾਵੇ। ਗੁਰਦੇਵ ਸਿੰਘ ਉਸ ਨੂੰ ਦਿਲਾਸਾ ਦਿੰਦਾ ਕਹਿੰਦਾ, ਕੋਈ ਨਹੀਂ, ਘਰ ਤੇ ਜ਼ਮੀਨ ਤਾਂ ਆਪਣੇ ਕੋਲ ਹੈਗੀ ਏ, ਠੇਕੇ ਨਾਲ ਵੀ ਆਪਣਾ ਵਧੀਆ ਗੁਜ਼ਾਰਾ ਹੋਈ ਜਾਂਦਾ ਹੈ।
ਹੌਲੀ-ਹੌਲੀ ਨੂੰਹਾਂ ਪੁੱਤਾਂ ਨੂੰ ਇਹ ਲੱਗਣ ਲੱਗਿਆ ਕਿ ਸ਼ਹਿਰ ਵਿੱਚ ਖਰਚੇ ਵੱਧ ਹਨ ਤੇ ਬਾਪੂ ਜੀ ਜ਼ਮੀਨ ਤੋਂ ਆਉਣ ਵਾਲਾ ਠੇਕਾ ਵੀ ਸਾਨੂੰ ਦੇ ਦੇਣ। ਇਹ ਸੋਚ ਕੇ ਉਹ ਆਪਣੇ ਬਾਪੂ ਜੀ ਨਾਲ ਗੱਲ ਕਰਦੇ ਨੇ। ਉਹਨਾਂ ਨੂੰ ਕਹਿੰਦੇ, ਬਾਪੂ ਜੀ ਜ਼ਮੀਨ ਦਾ ਠੇਕਾ ਸਾਨੂੰ ਥੋੜ੍ਹਾ ਬਹੁਤਾ ਦੇ ਦਿਆ ਕਰੋ, ਸਾਡੇ ਖਰਚੇ ਜ਼ਿਆਦਾ ਨੇ, ਤੁਸੀਂ ਥੋੜ੍ਹੀ ਬਹੁਤੀ ਮਦਦ ਕਰਿਆ ਕਰੋ। ਗੁਰਦੇਵ ਸਿੰਘ ਕਹਿੰਦਾ, ਠੀਕ ਹੈ, ਮੈਂ ਤੁਹਾਨੂੰ ਦੋਨਾਂ ਨੂੰ ਦੋ ਦੋ ਕਿੱਲਿਆਂ ਦਾ ਠੇਕਾ ਦੇ ਦਿਆ ਕਰੂੰ, ਬਾਕੀ ਮੈਂ ਰੱਖੂੰਗਾ, ਸਾਡੀਆਂ ਵੀ ਲੋੜਾਂ ਨੇ। ਉਹ ਆਪਣੇ ਪੁੱਤਾਂ ਨੂੰ ਸਾਲ ਬਾਅਦ ਦੋ ਦੋ ਕਿੱਲਿਆਂ ਦਾ ਠੇਕਾ ਦੇ ਦਿੰਦਾ। ਭਾਵੇਂ ਉਹਦੇ ਪੁੱਤ ਇੱਕੋ ਕੋਠੀ 'ਚ ਰਹਿੰਦੇ ਸੀ, ਇੱਕ ਗਰਾਊਂਡ ਫਲੋਰ 'ਤੇ ਤੇ ਇੱਕ ਉੱਪਰ, ਪਰ ਉਹ ਖਰਚੇ ਆਪਣੇ ਆਪਣੇ ਕਰਦੇ ਸੀ, ਮਤਲਬ ਅੱਡ ਅੱਡ ਸੀ। ਗੁਰਦੇਵ ਸਿੰਘ ਆਪਣੇ ਵੱਲੋਂ ਕੋਈ ਕਸਰ ਨਹੀਂ ਸੀ ਛੱਡਦਾ। ਉਹ ਆਪਣੇ ਕੋਲ ਘੱਟ ਰੱਖ ਕੇ ਪੁੱਤਾਂ ਨੂੰ ਦਿੰਦਾ ਤਾਂ ਕਿ ਉਹ ਔਖੇ ਨਾ ਹੋਣ। ਹੌਲੀ-ਹੌਲੀ ਗੁਰਦੇਵ ਸਿੰਘ ਦੀ ਸਿਹਤ ਘਟਦੀ ਜਾ ਰਹੀ ਸੀ। ਕੋਈ ਵੀ ਇਨਸਾਨ ਸਮੇਂ ਦੇ ਨਾਲ ਬਜ਼ੁਰਗ ਹੋ ਹੀ ਜਾਂਦਾ ਹੈ। ਗੁਰਦੇਵ ਸਿੰਘ ਇੱਕ ਦਿਨ ਆਪਣੀ ਪਤਨੀ ਨੂੰ ਕਹਿਣ ਲੱਗਾ, ਆਪਾਂ ਤਾਂ ਜਿਉਂ ਵਿਆਹੇ, ਬੱਚਿਆਂ ਦੇ ਪਾਲਣ ਪੋਸ਼ਣ ਤੋਂ ਲੈ ਕੇ ਹੁਣ ਤੱਕ ਕਦੇ ਕਿਤੇ ਨਹੀਂ ਗਏ। ਕਿਉਂ ਨਾ ਮੇਰੀ ਭੂਆ ਦੀ ਕੁੜੀ ਨੂੰ ਮਿਲ ਆਈਏ, ਨਾਲ ਦੇ ਪਿੰਡ ਹੀ ਰਹਿੰਦੀ ਏ। ਚੱਲ ਆਪਾਂ ਮੇਰੀ ਭੈਣ ਨੂੰ ਮਿਲ ਆਈਏ, ਨਾਲੇ ਆਪਾਂ ਦੀਵਾਲੀ ਦੇ ਆਵਾਂਗੇ। ਜੀਤ ਕੌਰ ਦਾ ਵੀ ਬਹੁਤ ਜੀਅ ਕਰਦਾ ਸੀ ਕਿ ਕਿਤੇ ਜਾ ਕੇ ਆਈਏ, ਕਿਉਂਕਿ ਨੂੰਹਾਂ ਪੁੱਤਾਂ ਕੋਲ ਤਾਂ ਉਹ ਦੋ ਦੋ ਦਿਨ ਲਾ ਆਉਂਦੇ ਸੀ, ਪਰ ਉਹ ਨੌਕਰੀਆਂ ਤੇ ਚਲੇ ਜਾਂਦੇ, ਫਿਰ ਉਹ ਘਰ ਵਿੱਚ ਇਕੱਲੇ। ਜੀਤ ਕੌਰ ਨੇ ਆਪਣੇ ਜੇਠ ਦੇ ਮੁੰਡੇ ਰਾਜੂ ਨੂੰ ਪੁੱਛ ਲਿਆ ਕਿ ਤੂੰ ਸਾਨੂੰ ਗੱਡੀ ਤੇ ਲੈ ਜਾਏਂਗਾ, ਅਸੀਂ ਤੇਰੀ ਭੂਆ ਨੂੰ ਦੀਵਾਲੀ ਦੇ ਕੇ ਆਉਣੀ ਏ। ਰਾਜੂ ਨੇ ਹਾਂ ਕਰ ਦਿੱਤੀ ਤੇ ਆਪਣੇ ਮਾਲਕ ਦੀ ਗੱਡੀ ਲਿਆ ਕੇ ਦੋਨਾਂ ਨੂੰ ਛੱਡ ਆਇਆ। ਗੁਰਦੇਵ ਸਿੰਘ ਦੀ ਭੈਣ ਆਪਣੇ ਮਾਮੇ ਦੇ ਪੁੱਤ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਜੀਤ ਕੌਰ ਆਪਣੀ ਨਣਦ ਵਾਸਤੇ ਸੂਟ, ਮਿਠਾਈ ਦਾ ਡੱਬਾ, ਫਲ ਫਰੂਟ ਲੈ ਕੇ ਆਈ ਸੀ। ਉਹ ਦੋ ਦਿਨ ਉੱਥੇ ਰਹਿੰਦੇ ਹਨ। ਗੱਲਾਂ ਬਾਤਾਂ ਕਰਦੇ ਵਧੀਆ ਉਹਨਾਂ ਦਾ ਸਮਾਂ ਪਾਸ ਹੁੰਦਾ ਹੈ। ਗੁਰਦੇਵ ਸਿੰਘ ਦੀ ਭੈਣ ਪਰਿਵਾਰ ਬਾਰੇ ਪੁੱਛਦੀ ਹੈ ਤਾਂ ਗੁਰਦੇਵ ਸਿੰਘ ਕਹਿੰਦਾ ਹੈ, ਆਪਾਂ ਤਾਂ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਆਂ, ਨੂੰਹਾਂ ਪੁੱਤ ਆਪਣੀਆਂ ਨੌਕਰੀਆਂ ਕਰਦੇ ਨੇ, ਮੈਂ ਤਾਂ ਦੋ ਦੋ ਕਿੱਲਿਆਂ ਦਾ ਠੇਕਾ ਵੀ ਉਹਨਾਂ ਨੂੰ ਦੇ ਦਿੰਦਾ। ਗੁਰਦੇਵ ਸਿੰਘ ਦੀ ਭੈਣ ਆਪਣੇ ਭਰਾ ਨੂੰ ਕਹਿਣ ਲੱਗੀ, ਚੱਲ ਕੋਈ ਨਾ, ਠੇਕਾ ਦੇ ਦਿੰਦਾ ਤਾਂ ਕੋਈ ਗੱਲ ਨਹੀਂ, ਪਰ ਜ਼ਮੀਨ ਜਾਇਦਾਦ ਹਜੇ ਆਪਣੇ ਪੁੱਤਰਾਂ ਦੇ ਨਾਂ ਨਾ ਕਰਵਾਈਂ। ਨੂੰਹਾਂ ਪੁੱਤ ਕਦੋਂ ਬਦਲ ਜਾਣ ਕੁਝ ਪਤਾ ਨਹੀਂ ਲੱਗਦਾ। ਮੇਰਾ ਪੁੱਤ ਵਧੀਆ ਸੀ, ਹਰ ਗੱਲ ਮੰਨਦਾ, ਮੇਰਾ ਹਾਲ ਚਾਲ ਪੁੱਛਦਾ ਸੀ ਤੇ ਮੈਨੂੰ ਦਵਾਈ ਬੂਟੀ ਦੀ ਲੋੜ ਹੁੰਦੀ ਲੈ ਆਉਂਦਾ ਸੀ। ਪਰ ਜਦੋਂ ਦੀ ਤੇਰੇ ਬਾਈ ਦੀ ਮੌਤ ਹੋਈ ਏ, ਉਹਨੇ ਜ਼ਮੀਨ ਆਪਣੇ ਨਾਂ ਕਰਵਾ ਲਈ ਤੇ ਹੁਣ ਘਰ ਵਿੱਚ ਮੇਰੀ ਇੰਨੀ ਪੁੱਛ ਪ੍ਰਤੀਤ ਨਹੀਂ ਹੁੰਦੀ।
ਜੀਤ ਕੌਰ ਕਹਿੰਦੀ, ਭੈਣ ਜੀ ਮੈਂ ਵੀ ਇਹੀ ਕਹਿੰਦੀ ਹਾਂ, ਪਰ ਤੇਰਾ ਭਰਾ ਮੰਨਦਾ ਨਹੀਂ। ਗੁਰਦੇਵ ਸਿੰਘ ਕਹਿਣ ਲੱਗਾ, ਭੈਣੇ ਇਹ ਬੁੜਿਆਂ ਦੀਆਂ ਫਾਲਤੂ ਗੱਲਾਂ ਹੁੰਦੀਆਂ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਮੇਰੇ ਪੁੱਤ ਨੂੰਹਾਂ ਪੜ੍ਹੇ ਲਿਖੇ ਨੇ, ਨੌਕਰੀਆਂ ਕਰਦੇ ਨੇ, ਇੱਦਾਂ ਦਾ ਕੁਝ ਨਹੀਂ ਹੋਊਗਾ। ਮੈਂ ਤਾਂ ਸਗੋਂ ਸੋਚ ਰਿਹਾ ਸੀ ਆਪਦੇ ਜਿਉਂਦੇ ਜਿਉਂਦੇ ਪੋਤਿਆਂ ਦੇ ਨਾਮ ਕਰਾ ਦੇਵਾਂ ਜ਼ਮੀਨ, ਤੇ ਜਿਹੜਾ ਘਰ-ਬਾਰ ਆ ਉਹ ਪੁੱਤਾਂ ਦੇ ਨਾਂ ਕਰਾ ਦਿਆਂ। ਭੈਣ ਕਹਿਣ ਲੱਗੀ, ਹੁਣ ਵੀ ਸੋਚ ਲੈ ਭਰਾਵਾ, ਹਜੇ ਕਿਹੜਾ ਤੂੰ ਬਾਹਲਾ ਬੁੱਢਾ ਹੋ ਚੱਲਿਆ, ਉਂਝ ਵੀ ਤਾਂ ਉਹਨਾਂ ਨੂੰ ਹੀ ਮਿਲਣਾ। ਤੇਰੇ ਕਿਹੜਾ ਕੋਈ ਧੀ ਆ ਜਾਂ ਕੋਈ ਅੜਬ ਜਵਾਈ ਵੀ ਠੇਕੇ 'ਚ ਹਿੱਸਾ ਮੰਗੂ ਜਾਂ ਜ਼ਮੀਨ ਦਾ ਹਿੱਸਾ ਲੈ ਜਾਊ। ਉਹ ਕਹਿਣ ਲੱਗਾ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ ਕਦੋਂ ਖਤਮ ਹੋ ਜੇ। ਮੈਂ ਤਾਂ ਜਿਉਂਦੇ ਜੀ ਆਪਣੇ ਪੁੱਤਾਂ ਦੇ ਨਾਮ ਕਰਵਾਉਣਾ। ਮੇਰੇ ਪੁੱਤਾਂ ਨੂੰ ਇਹ ਲੱਗਣਾ ਚਾਹੀਦਾ ਕਿ ਸਾਡੇ ਪਿਓ ਨੇ ਸਾਨੂੰ ਕੁਝ ਬਣਾ ਕੇ ਦਿੱਤਾ ਹੈ। ਚਲੋ ਇਹ ਗੱਲਾਂ ਬਾਤਾਂ ਕਰਦੇ ਦੋ ਦਿਨ ਰਹਿ ਕੇ ਜੀਤ ਕੌਰ ਤੇ ਗੁਰਦੇਵ ਸਿੰਘ ਵਾਪਸ ਆਉਣ ਲਈ ਤਿਆਰ ਹੁੰਦੇ ਹਨ। ਤਾਂ ਜੀਤ ਕੌਰ ਕਹਿਣ ਲੱਗੀ, ਆਪਾਂ ਰਾਜੂ ਨੂੰ ਫੋਨ ਕਰ ਦਿੰਦੇ ਹਾਂ, ਉਹ ਆਪਾਂ ਨੂੰ ਛੱਡ ਤਾਂ ਗਿਆ, ਲੈ ਵੀ ਜਾਊਗਾ, ਕਿੱਥੇ ਉਸਨੂੰ ਖੇਚਲ ਦੇਵਾਂਗੇ, ਆਪਾਂ ਬੱਸ 'ਤੇ ਚਲੇ ਜਾਂਦੇ ਹਾਂ। ਗੁਰਦੇਵ ਸਿੰਘ ਨੇ ਜੀਤ ਕੌਰ ਨੂੰ ਕਿਹਾ ਤੇ ਆਪਣੇ ਪਿੰਡ ਜਾਣ ਵਾਲੀ ਬੱਸ ਵਿੱਚ ਚੜ੍ਹ ਜਾਂਦੇ ਹਨ। ਰਸਤੇ ਵਿੱਚ ਉਸ ਬੱਸ ਦਾ ਐਕਸੀਡੈਂਟ ਹੋ ਜਾਂਦਾ ਹੈ। ਗੁਰਦੇਵ ਸਿੰਘ ਦੇ ਬਹੁਤ ਸੱਟਾਂ ਵੱਜਦੀਆਂ ਨੇ। ਸਵਾਰੀਆਂ ਉਸ ਨੂੰ ਚੁੱਕ ਕੇ ਹਸਪਤਾਲ ਦਾਖਲ ਕਰਵਾ ਦਿੰਦੀਆਂ ਨੇ। ਗੁਰਦੇਵ ਸਿੰਘ ਬੇਹੋਸ਼ ਹੁੰਦਾ ਹੈ ਤੇ ਜੀਤ ਕੌਰ ਦੇ ਕੋਈ ਸੱਟ ਤਾਂ ਨਹੀਂ ਲੱਗੀ, ਪਰ ਥੋੜ੍ਹੀਆਂ ਬਹੁਤੀਆਂ ਝਰੀਟਾਂ ਲੱਗੀਆਂ ਸੀ। ਜੀਤ ਕੌਰ ਆਪਣੇ ਪੁੱਤਾਂ ਨੂੰ ਫੋਨ ਕਰਦੀ ਕਹਿੰਦੀ ਹੈ, ਪੁੱਤ ਜਿਹੜੀ ਬੱਸ ਦਾ ਐਕਸੀਡੈਂਟ ਹੋਇਆ, ਮੈਂ ਤੇ ਤੇਰੇ ਬਾਪੂ ਜੀ ਉਸੇ ਬੱਸ ਵਿੱਚ ਸੀ। ਤੇਰੇ ਬਾਪੂ ਜੀ ਦੇ ਕਾਫੀ ਸੱਟਾਂ ਵੱਜੀਆਂ ਨੇ, ਤੁਸੀਂ ਆ ਜਾਓ। ਤਾਂ ਵੱਡਾ ਮੁੰਡਾ ਆਪਣੀ ਮਾਂ ਦੇ ਗਲ ਪੈ ਜਾਂਦਾ ਹੈ, ਕਹਿੰਦਾ, ਮਾਂ ਬੁਢਾਪੇ ਵੇਲੇ ਤੁਹਾਤੋਂ ਟਿਕਿਆ ਨਹੀਂ ਜਾਂਦਾ, ਤੁਹਾਨੂੰ ਪਤਾ ਸਾਨੂੰ ਕਿੰਨੇ ਕੰਮ ਨੇ, ਤੁਸੀਂ ਤਾਂ ਵਿਹਲੇ ਹੋ, ਕਦੇ ਇੱਧਰ ਤੁਰ ਪਏ ਕਦੇ ਉੱਧਰ ਤੁਰ ਪਏ, ਘਰੇ ਨਹੀਂ ਬੈਠਿਆ ਜਾਂਦਾ। ਜੀਤ ਕੌਰ ਕਹਿੰਦੀ, ਪੁੱਤ ਇਹ ਗੱਲਾਂ ਕਰਨ ਦਾ ਸਮਾਂ ਨਹੀਂ, ਤੁਸੀਂ ਆ ਜਾਓ ਤੇ ਆਪਣੇ ਪਿਓ ਦਾ ਇਲਾਜ ਸ਼ੁਰੂ ਕਰਵਾਓ, ਮੇਰੇ ਕੋਲੇ ਤਾਂ ਪੈਸੇ ਵੀ ਨਹੀਂ। ਡਾਕਟਰ ਕਹਿੰਦੇ ਨੇ ਪਹਿਲਾਂ ਪੈਸੇ ਜਮ੍ਹਾਂ ਕਰਵਾਓ। ਦੋਨੋਂ ਪੁੱਤ ਆ ਕੇ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਬੋਲਣ ਲੱਗੇ ਤਾਂ ਆਲੇ ਦੁਆਲੇ ਦੇ ਲੋਕ ਪੁੱਛਣ ਲੱਗੇ, ਕੀ ਹੋ ਗਿਆ? ਤਾਂ ਜੀਤ ਕੌਰ ਕਹਿੰਦੀ, ਕੁਛ ਨਹੀਂ, ਇਹ ਤਾਂ ਮੇਰੇ ਪੁੱਤ ਨੇ, ਅਸੀਂ ਇਹਨਾਂ ਦੀ ਭੂਆ ਕੋਲ ਗਏ ਸੀ, ਐਕਸੀਡੈਂਟ ਹੋ ਗਿਆ। ਇਹ ਤਾਂ ਕਹਿ ਰਹੇ ਸੀ ਕਿ ਜਦੋਂ ਘਰੇ ਗੱਡੀਆਂ ਖੜ੍ਹੀਆਂ ਨੇ, ਤੁਸੀਂ ਬੱਸਾਂ 'ਤੇ ਕੀ ਲੈਣ ਗਏ ਸੀ? ਉਹਨੇ ਫਿਰ ਵੀ ਆਪਣੇ ਪੁੱਤਾਂ 'ਤੇ ਪਰਦਾ ਪਾਇਆ। ਡਾਕਟਰ ਨੇ ਆ ਕੇ ਵੀਹ ਹਜ਼ਾਰ ਰੁਪਏ ਜਮ੍ਹਾਂ ਕਰਵਾਉਣ ਲਈ ਕਿਹਾ।
ਦੋਨੋਂ ਭਰਾ ਉੱਥੇ ਹੀ ਆਪਸ ਵਿੱਚ ਬਹਿਸ ਕਰਨ ਲੱਗੇ। ਗੱਲ ਵੱਧਦੀ ਦੇਖ ਕੇ ਜੀਤ ਕੌਰ ਆਪਣੇ ਪੁੱਤਾਂ ਨੂੰ ਸਾਈਡ 'ਤੇ ਲਿਜਾ ਕੇ ਕਹਿਣ ਲੱਗੀ, ਪੁੱਤ, ਮੈਂ ਆਸੇ-ਪਾਸੇ ਦੇ ਲੋਕਾਂ 'ਚ ਤੁਹਾਡੀ ਪੂਰੀ ਠੁੱਕ ਬਣਾਈ ਹੈ ਕਿ ਮੇਰੇ ਪੁੱਤ ਬਥੇਰੇ ਵੱਡੇ ਨੇ, ਨੌਕਰੀ ਕਰਦੇ ਨੇ, ਤੁਸੀਂ ਆਹ ਜਲੂਸ ਨਾ ਕੱਢੋ। ਕੋਈ ਗੱਲ ਨਹੀਂ, ਇੱਕ ਵਾਰ ਤੁਸੀਂ ਪੈਸੇ ਜਮ੍ਹਾਂ ਕਰਾ ਦਿਓ, ਉਸ ਤੋਂ ਬਾਅਦ ਜਦੋਂ ਤੇਰੇ ਬਾਪੂ ਜੀ ਠੀਕ ਹੋ ਗਏ, ਠੇਕਾ ਆਇਆ ਤਾਂ ਅਸੀਂ ਮੋੜ ਦੇਵਾਂਗੇ। ਦੋਨੋਂ ਭਰਾ ਦਸ ਦਸ ਹਜ਼ਾਰ ਰੁਪਏ ਜਮ੍ਹਾਂ ਕਰਾ ਕੇ ਜਾਣ ਲੱਗੇ ਤਾਂ ਜੀਤ ਕੌਰ ਕਹਿੰਦੀ, ਤੁਹਾਡੇ ਬਾਪੂ ਜੀ ਕੋਲ ਕੌਣ ਰਹੂ? ਸਾਡੇ ਕੋਲ ਟਾਈਮ ਨਹੀਂ, ਤੂੰ ਵਿਹਲੀ ਏਂ, ਬੈਠੀ ਰਹਿ, ਕਹਿ ਕੇ ਦੋਨੋਂ ਪੁੱਤ ਚਲੇ ਜਾਂਦੇ ਹਨ। ਹਸਪਤਾਲ ਵਿੱਚ ਗੁਰਦੇਵ ਸਿੰਘ ਨੂੰ ਕਈ ਦਿਨ ਦਾਖਲ ਰੱਖਿਆ ਜਾਂਦਾ ਹੈ। ਚਾਰ ਪੰਜ ਦਿਨ ਬਾਅਦ ਡਾਕਟਰ ਫਿਰ ਪੈਸੇ ਜਮ੍ਹਾਂ ਕਰਾਉਣ ਨੂੰ ਕਹਿੰਦੇ ਨੇ। ਉਹਦੇ ਪੁੱਤ ਤਾਂ ਉਸਨੂੰ ਦਾਖਲ ਕਰਾ ਕੇ ਮੁੜ ਕੇ ਆਏ ਹੀ ਨਹੀਂ ਤੇ ਨਾ ਹੀ ਨੂੰਹਾਂ ਨੇ ਬਾਤ ਪੁੱਛੀ। ਜੀਤ ਕੌਰ ਫਿਰ ਆਪਣੇ ਪੁੱਤ ਨੂੰ ਫੋਨ ਕਰਦੀ ਹੈ, ਤੇਰੇ ਬਾਪੂ ਜੀ ਹੁਣ ਠੀਕ ਨੇ ਪੁੱਤ, ਪਰ ਡਾਕਟਰ ਹੋਰ ਪੈਸੇ ਜਮ੍ਹਾਂ ਕਰਾਉਣ ਨੂੰ ਕਹਿੰਦੇ ਨੇ, ਹਜੇ ਦੋ ਦਿਨ ਹੋਰ ਰੱਖਣਾ ਪੈਣਾ। ਅੱਗੋਂ ਪੁੱਤਰ ਉੱਤਰ ਦਿੰਦਾ ਹੈ, ਮਾਂ ਮੇਰੇ ਕੋਲ ਤਾਂ ਪੈਸੇ ਸਰਨੇ ਨਹੀਂ, ਤੂੰ ਐਂ ਕਰ ਛੋਟੇ ਨੂੰ ਪੁੱਛ ਲੈ। ਉਹ ਛੋਟੇ ਨੂੰ ਫੋਨ ਲਾਉਂਦੀ ਹੈ ਤੇ ਛੋਟਾ ਵੀ ਜਵਾਬ ਦਿੰਦਿਆਂ ਕਹਿੰਦਾ, ਤੁਹਾਡੇ ਕੋਲ ਜ਼ਮੀਨ ਦਾ ਠੇਕਾ ਤਾਂ ਆਉਂਦਾ, ਤੁਸੀਂ ਉਹ ਪੈਸੇ ਕੀ ਕਰਨੇ ਆ, ਉਹਨਾਂ ਨੂੰ ਖਰਚ ਲਓ। ਜੀਤ ਕੌਰ ਉਦਾਸ ਜਿਹੀ ਹੋ ਕੇ ਕਹਿਣ ਲੱਗੀ, ਪੁੱਤ ਪੈਸੇ ਤਾਂ ਤੇਰੇ ਬਾਪੂ ਦੇ ਖਾਤੇ 'ਚ ਆ, ਮੈਨੂੰ ਕਿਹੜਾ ਕਢਾਉਣੇ ਆਉਂਦੇ ਨੇ, ਮੈਂ ਕਿਹਦੇ ਨਾਲ ਜਾ ਕੇ ਕਢਾਵਾਂ? ਰਾਜੂ ਨੂੰ ਲੈ ਜਾਓ, ਉਹ ਕਢਵਾ ਲਿਆਊਗਾ, ਜੇ ਨਹੀਂ ਤਾਂ ਇੱਥੋਂ ਕਿਸੇ ਤੋਂ ਫੜ ਕੇ ਲਾ ਦਿਓ ਤੇ ਬਾਅਦ 'ਚ ਵਾਪਸ ਕਰ ਦਿਓ। ਆਪਣੇ ਪੁੱਤਾਂ ਦੀ ਇਹ ਗੱਲ ਸੁਣ ਕੇ ਜੀਤ ਕੌਰ ਦਾ ਮਨ ਦੁਖੀ ਹੋ ਜਾਂਦਾ ਹੈ। ਉਹ ਸੋਚਦੀ ਆ ਕਿ ਕਿੱਡੇ ਨਾਸ਼ੁਕਰੇ ਨੇ, ਚੰਗੇ ਭਲੇ ਨੌਕਰੀਆਂ ਕਰਦੇ ਆ, ਸਭ ਕੁਝ ਹੈਗਾ, ਇਹ ਤਾਂ ਅੱਜ ਹੀ ਸਾਡਾ ਸਾਥ ਨਹੀਂ ਦੇ ਰਹੇ, ਜਦ ਕਿ ਹਜੇ ਤਾਂ ਸਾਡੇ ਕੋਲ ਜ਼ਮੀਨ ਜਾਇਦਾਦ ਵੀ ਆ। ਉਹ ਸੋਚਾਂ 'ਚੋਂ ਬਾਹਰ ਨਿਕਲ ਕੇ ਆਪਣੇ ਜੇਠ ਦੇ ਮੁੰਡੇ ਰਾਜੂ ਨੂੰ ਫੋਨ ਕਰਕੇ ਕਹਿੰਦੀ ਹੈ, ਰਾਜੂ ਪੁੱਤ ਵੀਹ ਹਜ਼ਾਰ ਲੈ ਕੇ ਆ ਜਾ, ਹਸਪਤਾਲ ਤੇਰੇ ਚਾਚੇ ਨੂੰ ਡਾਕਟਰਾਂ ਨੇ ਛੁੱਟੀ ਕਰਨੀ ਆ। ਰਾਜੂ ਜਿਸ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਹੈ, ਬਸ ਉਹ ਉਸੇ 'ਤੇ ਖੇਤੀ ਕਰਦਾ ਹੈ। ਵਿਚਾਰਾ ਕਈ ਵਾਰੀ ਘਰ ਖਰਚ ਚਲਾਉਣ ਲਈ ਡਰਾਈਵਰੀ ਵੀ ਕਰ ਲੈਂਦਾ ਹੈ। ਆਪਣੇ ਆੜ੍ਹਤੀਏ ਤੋਂ ਵੀਹ ਹਜ਼ਾਰ ਰੁਪਈਆ ਫੜ ਕੇ ਹਸਪਤਾਲ ਆ ਜਾਂਦਾ ਹੈ ਤੇ ਆਪਣੇ ਚਾਚੇ ਚਾਚੀ ਨੂੰ ਛੁੱਟੀ ਦਵਾ ਕੇ ਘਰ ਲੈ ਜਾਂਦਾ ਹੈ। ਕਿਸੇ ਵੀ ਚੀਜ਼ ਦੀ ਲੋੜ ਹੋਈ ਤੁਸੀਂ ਮੈਨੂੰ ਦੱਸਿਓ, ਬਸ ਇੱਕ ਫੋਨ ਕਰ ਦੇਣਾ। ਚਾਚੀ ਕਿਸੇ ਹੋਰ ਕੋਲ ਨਾ ਤੁਰੀ ਫਿਰੀਂ, ਮੈਂ ਕੋਈ ਬੇਗਾਨਾ ਨਹੀਂ, ਮੈਨੂੰ ਵੀ ਆਪਣਾ ਹੀ ਪੁੱਤ ਸਮਝਿਓ। ਕਿਉਂਕਿ ਜੀਤ ਕੌਰ ਨੇ ਆਪਣੇ ਜੇਠ ਦੇ ਪੁੱਤ ਨੂੰ ਸਾਰੀ ਗੱਲ ਦੱਸੀ ਕਿ ਮੇਰੇ ਨਾਲ ਤਾਂ ਮੁੰਡਿਆਂ ਨੇ ਐਵੇਂ ਕੀਤੀ ਆ। ਰਾਜੂ ਗੁਰਦੇਵ ਸਿੰਘ ਦੀ ਪੂਰੀ ਸਾਂਭ ਸੰਭਾਲ ਕਰਦਾ ਹੈ। ਉਸ ਨੂੰ ਨਹਾਉਣਾ, ਬਾਹਰ ਅੰਦਰ ਬਿਠਾਉਣਾ, ਡਾਕਟਰ ਕੋਲ ਜਾ ਕੇ ਚੈੱਕਅਪ ਕਰਾਉਣਾ, ਸਾਰੇ ਕੰਮ ਰਾਜੂ ਹੀ ਕਰਦਾ ਹੈ।
ਦਸ ਪੰਦਰਾਂ ਦਿਨਾਂ ਵਿੱਚ ਗੁਰਦੇਵ ਸਿੰਘ ਵਧੀਆ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਜੀਤ ਕੌਰ ਉਸਨੂੰ ਕਹਿੰਦੀ ਹੈ, ਦੇਖ ਲਿਆ, ਤੂੰ ਤਾਂ ਜ਼ਮੀਨ ਦਾ ਠੇਕਾ ਵੀ ਪੁੱਤਾਂ ਨੂੰ ਦੇਈ ਜਾਂਦਾ ਸੀ, ਨਾਲੇ ਉਹ ਨੌਕਰੀ ਵੀ ਕਰੀ ਜਾਂਦੇ ਨੇ, ਤੇਰੇ ਤੇ ਉਹਨਾਂ ਨੇ ਕੀ ਲਾ ਦਿੱਤਾ? ਹਸਪਤਾਲ ਵਿੱਚ ਜਿਹੜਾ ਵੀਹ ਹਜ਼ਾਰ ਲਾਇਆ ਉਹ ਵੀ ਉਧਾਰਾ ਕਹਿ ਕੇ ਲਾਇਆ, ਉਹ ਵੀ ਲੈਣਗੇ। ਮੈਂ ਤੈਨੂੰ ਉਦੋਂ ਦੀ ਸਮਝਾਉਂਦੀ ਰਹੀ, ਆਪਣੇ ਕੋਲੇ ਜ਼ਮੀਨ ਆ, ਜ਼ਮੀਨ ਆਪਾਂ ਮਿਹਨਤ ਨਾਲ ਬਣਾਈ ਹੈ, ਜਿੰਨਾ ਚਿਰ ਆਪਾਂ ਜਿਉਂਦੇ ਹਾਂ ਉਨੀ ਦੇਰ ਜ਼ਮੀਨ ਦਾ ਠੇਕਾ ਆਪਾਂ ਰੱਖਣਾ। ਹੁਣ ਤੇਰੇ ਪੁੱਤਰ ਕਿੱਧਰ ਗਏ? ਲੋੜ ਪਈ ਤੇ ਪਿੱਛੇ ਹਟ ਗਏ। ਮੈਂ ਵੀ ਤਾਂ ਆਪਣੇ ਪੁੱਤਾਂ 'ਤੇ ਭਰੋਸਾ ਕਰਦਾ ਸੀ, ਮੈਨੂੰ ਕੀ ਪਤਾ ਸੀ ਇਹ ਇਹੋ ਜਿਹੇ ਨਿਕਲਣਗੇ। ਪਰ ਕੋਈ ਨਾ, ਹੁਣ ਤੂੰ ਵੇਖਦੀ ਜਾਈਂ, ਮੈਂ ਦੱਸੂ ਇਹਨਾਂ ਨੂੰ ਸਿੱਧੇ ਕਿਵੇਂ ਕਰਨਾ। ਗੁਰਦੇਵ ਸਿੰਘ ਨਿਰਾਸ਼ ਜਿਹਾ ਹੋ ਕੇ ਬੋਲਿਆ। ਪੰਦਰਾਂ ਵੀਹ ਦਿਨ ਬਾਅਦ ਉਹ ਆਪਣੇ ਮੁੰਡਿਆਂ ਨੂੰ ਫੋਨ ਕਰਦਾ ਤੇ ਉਹਨਾਂ ਨੂੰ ਕਹਿਣ ਲੱਗਾ, ਪੁੱਤ ਤੁਸੀਂ ਤਾਂ ਮੇਰਾ ਪਤਾ ਲੈਣ ਨਹੀਂ ਆਏ, ਕੋਈ ਨਾ, ਤੁਹਾਡੀ ਨੌਕਰੀ ਹੈ, ਤੁਹਾਡੇ ਕੋਲੇ ਸਮਾਂ ਨਹੀਂ। ਜਿਹੜੇ ਪਿਓ ਨੇ ਤੁਹਾਨੂੰ ਮੋਢਿਆਂ 'ਤੇ ਚੁੱਕ ਚੁੱਕ ਕੇ ਖਿਡਾਇਆ, ਪੜ੍ਹਾਇਆ ਲਿਖਾਇਆ, ਉਹਦੇ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ। ਕੋਈ ਨਾ ਪੁੱਤ, ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੋ, ਪਰ ਮੈਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦਾ, ਜ਼ਮੀਨ ਤੁਹਾਡੇ ਨਾਂ ਕਰਵਾਉਣਾ ਚਾਹੁੰਦਾ, ਬਸ ਤੁਸੀਂ ਟਾਈਮ ਕੱਢ ਕੇ ਕੱਲ੍ਹ ਨੂੰ ਆ ਜਾਇਓ। ਅਗਲੇ ਦਿਨ ਦੋਵੇਂ ਪੁੱਤਰ ਤੇ ਨੂੰਹਾਂ ਆ ਜਾਂਦੇ ਹਨ। ਗੁਰਦੇਵ ਸਿੰਘ ਵਕੀਲ ਤੇ ਪਿੰਡ ਦੇ ਦੋ ਚਾਰ ਨੰਬਰਦਾਰ ਬੰਦਿਆਂ ਨੂੰ ਵੀ ਸੱਦ ਲੈਂਦਾ ਤੇ ਆਪਣੇ ਭਰਾ ਦੇ ਪੁੱਤ ਰਾਜੂ ਨੂੰ ਵੀ। ਉਸ ਤੋਂ ਬਾਅਦ ਉਹ ਵਕੀਲ ਨੂੰ ਵਸੀਅਤ ਲਿਖਣ ਲਈ ਕਹਿਣ ਲੱਗਾ। ਵਕੀਲ ਵਸੀਅਤ ਲਿਖਣੀ ਸ਼ੁਰੂ ਕਰਦਾ ਹੈ ਤੇ ਗੁਰਦੇਵ ਸਿੰਘ ਲਿਖਵਾਉਂਦਾ ਹੈ, ਮੈਂ ਗੁਰਦੇਵ ਸਿੰਘ ਆਪਣੇ ਪੂਰੇ ਹੋਸ਼ੋ ਹਵਾਸ ਵਿੱਚ ਆਪਣੇ ਛੇ ਕਿੱਲੇ ਜ਼ਮੀਨ ਵਿੱਚੋਂ ਚਾਰ ਕਿੱਲੇ ਜ਼ਮੀਨ ਤੇ ਪਿੰਡ ਵਾਲਾ ਘਰ ਆਪਣੇ ਭਰਾ ਦੇ ਪੁੱਤਰ ਰਾਜੂ ਦੇ ਨਾਮ ਕਰਵਾਉਣਾ। ਜਿੰਨਾ ਟਾਈਮ ਮੈਂ ਜਿਉਂਦਾ ਰਿਹਾ ਇਸ 'ਤੇ ਮੇਰਾ ਹੱਕ ਰਹੂ। ਉਸ ਤੋਂ ਬਾਅਦ ਇਹ ਸਾਰੀ ਜ਼ਮੀਨ ਜਾਇਦਾਦ ਰਾਜੂ ਦੀ ਹੋ ਜਾਵੇਗੀ। ਮੈਨੂੰ ਤਾਂ ਪੁਸ਼ਤੈਨੀ ਜ਼ਮੀਨ ਇੱਕ ਕਿੱਲਾ ਆਉਂਦੀ ਸੀ, ਪਰ ਮੈਂ ਫੇਰ ਵੀ ਆਪਣੇ ਪੁੱਤਾਂ ਨੂੰ ਅੱਧਾ ਅੱਧਾ ਕਿੱਲਾ ਨਹੀਂ ਦੇਣਾ ਚਾਹੁੰਦਾ। ਇੱਕ ਕਿੱਲਾ ਮੈਂ ਆਪਣੀ ਬਣਾਈ ਹੋਈ ਜ਼ਮੀਨ 'ਚ ਵੀ ਦੇ ਕੇ ਦੋਨਾਂ ਪੁੱਤਾਂ ਦੇ ਨਾਮ ਇੱਕ ਇੱਕ ਕਿੱਲਾ ਕਰਦਾ। ਇਹ ਵਸੀਅਤ ਸੁਣ ਕੇ ਗੁਰਦੇਵ ਸਿੰਘ ਦੇ ਪੁੱਤ ਖੜ੍ਹੇ ਹੋ ਜਾਂਦੇ ਨੇ ਤੇ ਕਹਿਣ ਲੱਗੇ, ਇਹ ਕੀ ਗੱਲ ਬਣੀ ਬਾਪੂ ਜੀ, ਤੁਸੀਂ ਸਾਨੂੰ ਇੱਥੇ ਬੇਇੱਜ਼ਤੀ ਕਰਨ ਲਈ ਸੱਦਿਆ? ਤੁਸੀਂ ਸਾਨੂੰ ਇੱਕ ਇੱਕ ਕਿੱਲਾ ਦਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਕ ਇੱਕ ਕਿੱਲਾ ਦਿੰਦਿਆਂ ਨੂੰ? ਤਾਂ ਗੁਰਦੇਵ ਸਿੰਘ ਕਹਿੰਦਾ ਹੈ, ਜਿਹੜਾ ਕੁਝ ਮੈਂ ਤੁਹਾਨੂੰ ਹੁਣ ਤੱਕ ਦਿੱਤਾ, ਪੜ੍ਹਾਇਆ ਲਿਖਾਇਆ, ਨੌਕਰੀਆਂ 'ਤੇ ਲਾਇਆ, ਸ਼ਹਿਰ 'ਚ ਕੋਠੀ ਲੈ ਕੇ ਦਿੱਤੀ, ਉਹਦਾ ਤੁਸੀਂ ਮੈਨੂੰ ਕੀ ਸਿਲਾ ਦਿੱਤਾ? ਇਹਦਾ ਮਤਲਬ ਜੇ ਮੈਂ ਸ਼ੁਰੂ ਤੋਂ ਹੀ ਤੁਹਾਡੀ ਬਾਤ ਨਾ ਪੁੱਛਦਾ ਫਿਰ ਤੁਸੀਂ ਵਧੀਆ ਰਹਿੰਦੇ।
ਮੇਰੇ ਕੋਲੇ ਸਭ ਕੁਝ ਹੈ, ਜ਼ਮੀਨ ਜਾਇਦਾਦ ਦੇ ਮਾਲਕ ਹੁੰਦੇ ਹੋਏ ਵੀ ਤੁਸੀਂ ਮੇਰੇ ਤੇ ਪੈਸੇ ਨਹੀਂ ਲਾਏ। ਤੁਸੀਂ ਇਹ ਕਿਹਾ ਵੀ ਸਾਡੇ ਤਾਂ ਖਰਚੇ ਵਾਹਲੇ ਨੇ ਤੇ ਮੈਂ ਤੁਹਾਨੂੰ ਸ਼ਹਿਰ ਬੈਠਿਆਂ ਨੂੰ ਇੱਥੋਂ ਜ਼ਮੀਨ ਦਾ ਹਿੱਸਾ ਦੇਈ ਜਾਂਦਾ। ਮੈਂ ਤੁਹਾਨੂੰ ਵੱਢ ਕੇ ਕਿਹੜਾ ਜ਼ਖਮ ਤੇ ਲਾਉਣਾ? ਜਦੋਂ ਤੁਸੀਂ ਮੇਰਾ ਇਲਾਜ ਨਹੀਂ ਕਰਵਾਇਆ, ਕੱਲ੍ਹ ਨੂੰ ਮੈਨੂੰ ਕੋਈ ਵੱਡੀ ਬਿਮਾਰੀ ਹੋ ਗਈ, ਤੁਸੀਂ ਕਿੱਥੇ ਖੜੋਗੇ? ਜਿਹੜੇ ਬੱਚੇ ਨੇ ਸਾਨੂੰ ਸਾਂਭਿਆ, ਬਿਨਾਂ ਸਵਾਰਥ ਦੇ ਸਾਂਭਿਆ, ਉਸਨੇ ਕਿਹੜਾ ਸਾਨੂੰ ਜ਼ਮੀਨ ਵਾਸਤੇ ਸਾਂਭਿਆ? ਉਸਨੇ ਹਸਪਤਾਲ ਘਰੇ ਮੇਰੀ ਸੇਵਾ ਕੀਤੀ। ਫਿਰ ਜ਼ਮੀਨ ਜਾਇਦਾਦ ਦਾ ਹੱਕ ਵੀ ਉਹਦਾ ਹੀ ਹੁੰਦਾ ਜਿਹੜਾ ਕੋਈ ਔਖੇ ਵੇਲੇ ਪੁੱਛੂਗਾ। ਸੌਖੇ ਵੇਲੇ ਤਾਂ ਹਰੇਕ ਹੀ ਰੋਟੀ ਖਾ ਲੈਂਦਾ। ਮੈਨੂੰ ਪਤਾ ਹੈ ਮੈਂ ਕੀ ਕਰ ਰਿਹਾ ਤੇ ਮੈਨੂੰ ਕੀ ਕਰਨਾ ਚਾਹੀਦਾ। ਤੁਸੀਂ ਜਾ ਸਕਦੇ ਹੋ। ਗੁਰਦੇਵ ਸਿੰਘ ਬੜਾ ਔਖਾ ਭਾਰਾ ਹੋ ਕੇ ਬੋਲਦਾ ਹੈ। ਪਿੰਡ ਦੇ ਨੰਬਰਦਾਰ ਬੰਦੇ ਵੀ ਕਹਿੰਦੇ, ਤੁਹਾਡੇ ਬਾਪੂ ਨੇ ਜੋ ਕੀਤਾ ਸਹੀ ਕੀਤਾ, ਅਸੀਂ ਇਹਦੇ ਹੱਕ 'ਚ ਹਾਂ। ਜਦੋਂ ਜਿਉਂਦੇ ਜੀ ਤੁਸੀਂ ਮਾਂ-ਬਾਪ ਨੂੰ ਨਹੀਂ ਪੁੱਛਿਆ, ਫਿਰ ਜ਼ਮੀਨ ਜਾਇਦਾਦ 'ਤੇ ਤੁਹਾਡਾ ਹੱਕ ਨਹੀਂ। ਹੱਕਾਂ ਦਾ ਤਾਂ ਤੁਹਾਨੂੰ ਪਤਾ ਹੈ ਤੇ ਫਰਜ਼ਾਂ ਦਾ ਨਹੀਂ। ਤੁਹਾਨੂੰ ਵੇਖ ਕੇ ਹੋਰ ਵੀ ਪਿੰਡ ਦੇ ਮੁੰਡੇ ਇੱਦਾਂ ਹੀ ਕਰਨਗੇ। ਜ਼ਮੀਨ ਜਾਇਦਾਦ ਦੇ ਹੱਕਦਾਰ ਤੁਸੀਂ ਫੇਰ ਸੀ ਜੇ ਤੁਸੀਂ ਮਾਂ-ਬਾਪ ਦੀ ਗੱਲ ਮੰਨੀ ਹੁੰਦੀ, ਇਹਨਾਂ ਦੀ ਸੇਵਾ ਕੀਤੀ ਹੁੰਦੀ। ਇਸ ਕਰਕੇ ਗੁਰਦੇਵ ਸਿੰਘ ਨੇ ਜੋ ਕੀਤਾ ਅਸੀਂ ਇਹਦੇ ਨਾਲ ਸਹਿਮਤ ਹਾਂ। ਅਸੀਂ ਇਸ ਦੀ ਬਣਾਈ ਵਸੀਅਤ ਦੇ ਹੱਕ 'ਚ ਹਾਂ। ਇਹ ਕਹਿ ਕੇ ਸਾਰੇ ਚਲੇ ਜਾਂਦੇ ਹਨ। ਨੂੰਹਾਂ ਪੁੱਤ ਗੁਰਦੇਵ ਸਿੰਘ ਦੇ ਮੂੰਹ ਵੱਲ ਵੇਖਦੇ ਰਹਿ ਜਾਂਦੇ ਨੇ। ਪਰ ਰਾਜੂ ਕਹਿੰਦਾ, ਚਾਚਾ ਜੀ, ਮੈਂ ਤੁਹਾਡੀ ਸੇਵਾ ਕੁਝ ਲੈਣ ਲਈ ਨਹੀਂ ਕੀਤੀ। ਮੈਨੂੰ ਜੋ ਸਹੀ ਲੱਗਿਆ ਮੈਂ ਉਹੀ ਕੀਤਾ। ਤੁਸੀਂ ਉਸ ਟਾਈਮ ਲਾਚਾਰ ਸੀ ਤੇ ਮੈਂ ਤੁਹਾਡੀ ਇਸੇ ਕਰਕੇ ਸੇਵਾ ਕੀਤੀ। ਮੈਂ ਜ਼ਮੀਨ ਜਾਂ ਘਰ ਦੇ ਲਾਲਚ 'ਚ ਤੁਹਾਡੀ ਸੇਵਾ ਨਹੀਂ ਕੀਤੀ। ਮੇਰੇ ਘਰੇ ਤਾਂ ਰੱਬ ਦਾ ਦਿੱਤਾ ਬਹੁਤ ਕੁਛ ਆ। ਗੁਰਦੇਵ ਸਿੰਘ ਕਹਿੰਦਾ, ਪੁੱਤ ਤੂੰ ਇੱਕ ਕਿੱਲੇ ਦਾ ਮਾਲਕ ਹੋ ਕੇ ਮਿੰਟ ਵਿੱਚ ਵੀਹ ਹਜ਼ਾਰ ਲਿਆ ਕੇ ਤੇਰੀ ਚਾਚੀ ਨੂੰ ਫੜਾ ਦਿੱਤੇ। ਤੂੰ ਇੱਕ ਵਾਰ ਵੀ ਇਹ ਨਹੀਂ ਕਿਹਾ ਮੈਂ ਕਿੱਥੋਂ ਲਿਆਉਣੇ ਨੇ ਜਾਂ ਤੁਸੀਂ ਮੈਨੂੰ ਕਦੋਂ ਮੋੜੋਗੇ। ਤੇ ਮੇਰੇ ਪੁੱਤਾਂ ਨੇ ਤਾਂ ਦਸ ਦਸ ਹਜ਼ਾਰ ਲਾਉਣ ਵੇਲੇ ਵੀ ਉੱਥੇ ਲੜਾਈ ਕੀਤੀ। ਮੈਂ ਜੋ ਕੀਤਾ ਆਪਣੀ ਮਰਜ਼ੀ ਨਾਲ ਕੀਤਾ, ਤੂੰ ਇਸ ਗੱਲ ਦੀ ਚਿੰਤਾ ਨਾ ਕਰ। ਤੇ ਉਹ ਵਕੀਲ ਨੂੰ ਕਹਿੰਦਾ, ਇਸ ਵਸੀਅਤ ਨੂੰ ਪੱਕੀ ਵਸੀਅਤ ਕਰ ਦੇ ਤੇ ਮੈਂ ਇਸ ਵਸੀਅਤ ਵਿੱਚ ਜੋ ਲਿਖਵਾਇਆ ਉਸੇ ਤੇ ਕਾਇਮ ਹਾਂ। ਤੇ ਆਪਣੇ ਪੁੱਤਾਂ ਨੂੰ ਜਾਣ ਲਈ ਕਹਿ ਦਿੰਦਾ। ਗੁਰਦੇਵ ਸਿੰਘ ਦੇ ਦੋਨੋਂ ਪੁੱਤ ਗੁੱਸੇ ਵਿੱਚ ਉੱਥੋਂ ਚਲੇ ਜਾਂਦੇ ਹਨ। ਫਿਰ ਵੀ ਉਹ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦੇ, ਆਪਣੇ ਮੰਮੀ ਪਾਪਾ ਤੋਂ ਕੋਈ ਮਾਫੀ ਨਹੀਂ ਮੰਗਦੇ। ਇਸ ਗੱਲ ਦਾ ਗੁੱਸਾ ਕਰਦੇ ਹਨ ਕਿ ਤੁਸੀਂ ਸਾਡੇ ਨਾਲ ਸਹੀ ਨਹੀਂ ਕੀਤਾ। ਕੀ ਗੁਰਦੇਵ ਸਿੰਘ ਤੇ ਜੀਤ ਕੌਰ ਨੇ ਆਪਣੇ ਬੱਚਿਆਂ ਨਾਲ ਸਹੀ ਕੀਤਾ? ਤੁਸੀਂ ਉਹਨਾਂ ਦੇ ਫੈਸਲੇ ਬਾਰੇ ਕੀ ਕਹੋਗੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਨਾ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਆਪਣਾ ਕੀਮਤੀ ਸਮਾਂ ਦੇਣ ਲਈ ਤੇ ਕਹਾਣੀ ਸੁਣਨ ਲਈ ਧੰਨਵਾਦ ਜੀ।